ਖਬਰਾਂ ਪਹਿਲਾਂ ਪਾਕਿਸਤਾਨ ਤੇ ਭਾਰਤ ਦੇ ਯੁੱਧ ਦੀਆਂ।
ਚਲੋ, ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਹੀ ਰੱਖੇ।
ਹਾਂ, ਤੇ ਪਾਕਿਸਤਾਨ ਨੂੰ ਥੋੜ੍ਹੀ ਜਿਹੀ ਅਕਲ ਦੇਵੇ।
ਇੱਦਾਂ ਦੇ ਬਣੂਗੇ, ਕਈ ਵਾਰੀ ਸਹੀ ਬਣਦੇ, ਕਈ ਵਾਰੀ ਕੁਝ ਸਹੀ ਨਹੀਂ। ਫੇਰ ਚੀਜ਼ ਚ ਪਾਸ ਹੋ ਜਾਂਦੇ ਆ, ਬਟ ਪਰਫੈਕਟ ਭਟੂਰਿਆਂ ਦੇ ਨਹੀਂ ਪਾਸ ਹੁੰਦੇ।
ਪਰ ਫੇਰ ਵੀ ਕਾਫੀ ਫੁੱਲਦੇ ਪਏ ਆ, ਠੀਕ ਆ।
ਇਹ ਦੇਖੋ।
ਬਿਲਕੁਲ ਅੰਦਰੋਂ ਫਸਟ ਕਲਾਸ ਸੌਫਟ ਆ। ਲਓ ਜੀ, ਇੱਧਰ ਇਹ ਵੀ ਲੱਗਿਆ ਜੀ, ਕਿਉਂਕਿ ਖੁਸ਼ਖਬਰੀ ਆਈ ਹੈ ਜੀ, ਕਹਿੰਦੇ ਸੀਜ਼ ਫਾਇਰ ਕਰਤਾ ਪਾਕਿਸਤਾਨ ਨੇ ਤੇ ਚੱਲ ਕੋਈ ਗੱਲ ਨਹੀਂ, ਅੱਜ VLOG ਬਣਿਆ ਨਹੀਂ।
ਬਣਿਆ ਨਹੀਂ ਸਾਡੇ ਤੋਂ।
ਅੱਜ ਪਤਾ ਕੀ ਗੱਲ ਆ, ਔਰ ਪਤਾ ਲੱਗਾ ਜੀ ਖਬਰਾਂ ਦੇ ਵਿੱਚ ਵੀ ਪਾਕਿਸਤਾਨ ਨੇ ਫੇਰ ਦੁਬਾਰਾ ਤੋਂ ਉਹੀ ਹਰਕਤ ਕਰ ਦਿੱਤੀ ਆ ਬਾਰਡਰ ਤੇ। ਕੋਠੇ ਤੇ ਇਹ ਜ਼ਿਆਦਾ ਵੀਡੀਓ ਨਹੀਂ ਬਣਾਉਣੀ ਹੈਗੀ, ਕਿਉਂਕਿ ਇਹਦੀ ਫਲੈਸ਼ ਜਗਾ ਕੇ ਬਣਾਉਣੀ ਪੈਂਦੀ ਆ। ਕਰੋ ਜੀ VLOG the and. ਲਓ ਜੀ, ਇੱਧਰ ਆ ਗਈ ਹੈ ਜੀ ਫੇਰ ਰੋਟੀ ਸਾਡੀ, ਔਰ ਸਵੇਰੇ ਸਵੇਰੇ ਹਮੇਸ਼ਾ ਦੀ ਤਰ੍ਹਾਂ ਹੁਣ ਖਬਰਾਂ ਪਹਿਲਾਂ ਪਾਕਿਸਤਾਨ ਤੇ ਭਾਰਤ ਦੇ ਯੁੱਧ ਦੀਆਂ, ਤੇ ਨਾਲ ਕਰਦੇ ਆ ਜੀ ਰੋਟੀ ਦੇ ਨਾਲ VLOG ਦੀ ਫੇਰ ਸ਼ੁਰੂਆਤ ਇੱਕ ਨਵੇਂ ਦੀ ਲੈ ਕੇ ਆਏ ਤੁਹਾਡੇ ਲਈ। ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ, ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਹੀ ਰੱਖੇ।
ਹਾਂ, ਭਲੀ ਕਰੇ ਸਾਰਿਆਂ ਦਾ।
ਤੇ ਭਲੀ ਕਰੇ।
ਤੇ ਪਾਕਿਸਤਾਨ ਨੂੰ ਥੋੜ੍ਹੀ ਜਿਹੀ ਅਕਲ ਦੇਵੇ।
ਸਹੀ ਗੱਲ ਵਾ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ ਕਰਕੇ, ਫਿਰ ਦੇਖਦੇ ਆ ਜੀ ਅੱਜ ਦਾ ਅੱਗੇ ਦਾ ਕੀ ਪ੍ਰੋਗਰਾਮ। ਟਾਈਮ ਹੋ ਗਿਆ 11:45 ਤੇ ਆਪਾਂ ਇੱਧਰ ਲੈ ਕੇ ਆ ਗਏ ਆ ਜੀ ਸਮਾਨ। ਲਓ ਜੀ, ਇਹ ਸੂਜੀ ਤੇ ਰਿਫਾਈਨਡ, ਠੀਕ ਹੈ ਜੀ, ਤੇ ਅੱਜ ਬਣਨਗੇ।
ਪੂਰੀਆਂ ਖਾਣ ਨੂੰ ਨਹੀਂ ਦਿਲ ਕਰਦਾ, ਮੈਂ ਕਿਹਾ ਜਦ ਭਟੂਰਿਆਂ ਦਾ ਆਟਾ ਗੁੰਨ ਲੈਂਦੇ ਆ, ਜਿੱਦਾਂ ਦੇ ਬਣੂਗੇ, ਕਈ ਵਾਰੀ ਸਹੀ ਬਣਦੇ, ਕਈ ਵਾਰੀ ਕੁਝ ਸਹੀ ਨਹੀਂ।
ਸਾਡੇ ਥੋੜੇ ਜਿਹੇ ਭਟੂਰਿਆਂ ਦਾ ਇਦਾਂ ਹੀ ਆ ਜੀ, ਕਦੇ ਬਹੁਤ ਵਧੀਆ ਬਣ ਜਾਂਦੇ ਆ।
ਫੇਰ ਚੀਜ਼ ਚ ਪਾਸ ਹੋ ਜਾਂਦੇ ਆ, ਬਟ ਪਰਫੈਕਟ ਭਟੂਰਿਆਂ ਦੇ ਨਹੀਂ ਪਾਸ ਹੁੰਦੇ।
ਭਟੂਰਿਆਂ 'ਚ ਕਦੇ ਪਾਸ ਹੋ ਜੀਦਾ, ਕਦੇ ਫੇਲ ਹੋ ਜੀਦਾ।
ਇਹ ਤਾਂ ਬੜੇ ਵਧੀਆ।
ਕਦੇ ਬਹੁਤ ਵਧੀਆ ਬਣ ਜਾਂਦੇ, ਕਦੇ ਨਹੀਂ। ਅੱਜ ਫੇਰ ਬਣਾਉਂਦੇ ਆ ਜੀ ਭਟੂਰੇ।
ਕਦੇ ਵਧੀਆ ਹੁੰਦੇ, ਕਦੇ ਨਹੀਂ।
ਚਲੋ ਦੇਖਦੇ ਆ ਜੀ ਭਟੂਰੇ ਕਿੱਦਾਂ ਦੇ ਬਣਦੇ ਆ ਜੀ।
ਉਹ ਪਤਾ ਨਹੀਂ ਮਰਨਾ ਕਿ ਜਿਹੜਾ ਭਟੂਰੇ ਖਾ ਲਈਏ।
ਚਲੋ ਠੀਕ ਹੈ ਜੀ, ਮੈਂ ਜਾਣਾ ਤੇ ਬਣੇ ਰਹੋ ਸਾਡੇ VLOG ਦੇ ਨਾਲ।
ਹਾਂਜੀ। ਲਾ ਦੇ ਤੜਕਾ।
ਹੋਰ ਕੀ, ਬਸ ਲੱਗ ਰਿਹਾ ਹੈ ਤੜਕਾ।
ਠੀਕ ਆ।
ਹੋਰ ਮਸਾਲਾ ਪਾਇਆ ਹੋਇਆ, ਇਹਦੇ ਵਿੱਚ ਪਾ ਲਈਏ ਅਸੀਂ। ਨਮਕ ਪਾ ਦਿੰਦੇ ਹਾਂ ਹੁਣ ਥੋੜਾ ਜਿਹਾ, ਮਾੜੀ ਜਿਹੀ ਹਲਦੀ ਪਾਣੀ, ਕਿਉਂਕਿ ਕਾਲੇ ਵਾਲੇ ਬਣਾਉਣੇ ਆ। ਆਹੋ, ਚਾਹ ਪੱਤੀ ਵਾਲੇ। ਥੋੜੀ ਜਿਹੀ ਪਾਣੀ ਆ ਦੇਗੀ ਮਿਰਚ।
ਚਲੋ।
ਇੱਧਰ ਆ ਗਈ ਹੈ ਜੀ ਰੋਟੀ ਸਾਡੀ, ਛੋਲੇ ਭਟੂਰੇ। ਹਾਂਜੀ, ਕਿੱਦਾਂ ਜੀ? ਬਣ ਰਹੇ ਆ ਜੀ। ਲਓ ਜੀ, ਇੱਧਰ ਬਣੀ ਜਾਂਦੇ ਆ ਜੀ।
ਸੈੱਟ ਬਣਦੇ।
ਪਰ ਫੇਰ ਵੀ ਕਾਫੀ ਫੁੱਲਦੇ ਪਏ ਆ, ਠੀਕ ਆ।
ਆ ਦੇਖੋ ਤਾਂ ਕਿੱਦਾਂ ਵਧੀਆ ਫਸਟ ਕਲਾਸ ਫੁੱਲ ਗਿਆ। ਲਓ ਜੀ, ਅੰਬ ਦਾ ਅਚਾਰ ਵੀ ਆ ਗਿਆ। ਆਹ ਤਾਂ ਫੁੱਲਿਆ ਦਾ ਹੈ ਬਹੁਤ ਵਧੀਆ। ਅੰਦਰ ਜਿਹੜੇ ਭੇਜੇ ਦੋ ਮੈਨੂੰ, ਬਹੁਤ ਵਧੀਆ ਆ ਉਹ। ਤੇ ਚਲੋ ਠੀਕ ਆ ਜੀ, ਅੱਜ ਤਾਜ਼ੇ ਤਾਜ਼ੇ ਨਾਲ ਨਾਲ ਹੀ ਖਾਣੇ ਸਾਰਿਆਂ ਨੇ।
ਹੋਰ ਖਾਓ, ਖਾਓ ਤੁਸੀਂ।
ਇਕੱਠਿਆਂ ਦਾ ਕੰਮ ਨਹੀਂ ਹੋਣਾ ਨਾ। ਲਓ ਜੀ, ਅੱਜ ਆਪਾਂ ਖਾਂਦੇ ਆ ਜੀ ਅੰਬ ਦਾ ਅਚਾਰ ਤੇ ਪਾਣੀ ਵੀ ਆ ਗਿਆ ਆਪਣਾ। ਦੇਖੋ ਜੀ, ਭਟੂਰਾ ਕਿੱਦਾਂ ਫੁੱਲਿਆ ਪਿਆ ਆ। ਹਾਂ, ਚਲੋ ਖਾਂਦੇ ਆ ਜੀ, ਮਿਲਦੇ ਆ ਜੀ ਫਿਰ। ਲਓ ਜੀ, ਆਪਾਂ ਖਾ ਪੀ ਕੇ ਹੋ ਗਏ ਵਿਹਲੇ ਜੀ। ਹਾਂ, ਬਹੁਤ ਵਧੀਆ ਬਣੇ, ਬਹੁਤ ਸੌਫਟ ਬਣੇ। ਅਸੀਂ ਖਾ ਪੀ ਕੇ ਹੋ ਗਏ ਵਿਹਲੇ।
ਇੱਧਰ ਦੇਖੋ।
ਬਿਲਕੁਲ ਅੰਦਰੋਂ ਫਸਟ ਕਲਾਸ ਸੌਫਟ ਆ। ਲਓ ਜੀ, ਇੱਧਰ ਇਹ ਵੀ ਲੱਗਿਆ ਜੀ।
ਦੋ ਕੁ ਥੋੜੇ ਹੋਰ ਤਰ੍ਹਾਂ ਦੇ ਬਣੇ ਆ।
ਹਾਂ।
ਆਹ ਤਾਂ ਬਹੁਤ ਸੋਹਣੇ ਬਣੇ ਆ।
ਇਹ ਵੀ ਲੱਗਿਆ ਜੀ ਖਾਣ।
ਜ਼ਿਆਦਾ ਬਣ ਗਏ, ਕੱਲ ਮੈਂ ਨਿਆਣਿਆਂ ਕਰਕੇ ਜ਼ਿਆਦਾ ਬਣਾਏ ਸੀ।
ਹਾਂ, ਨਿਆਣੇ ਹੁਣ ਚੱਲ ਗਏ।
ਨਿਆਣੇ ਚੱਲ ਗਏ, ਹੁਣ ਮੈਂ ਉਹਨਾਂ ਨੂੰ ਕੀ ਕਰਦੀ?
ਚਲੋ ਕੁਛ ਆਂਟੀ ਨੂੰ ਭੇਜ ਦਿਓ, ਕੁਛ ਇੱਧਰ ਸਾਰਿਆਂ ਨੂੰ ਦੇ ਕੇ ਆਪਾਂ ਖਤਮ ਕਰ ਦੇਣੇ ਛੋਲੇ। ਹਾਂ, ਚਲੋ ਠੀਕ ਹੈ ਜੀ। ਇੱਧਰ ਕੁੜੀ ਵੀ ਖਾਣ ਡਈ ਹੈ ਜੀ ਤੇ ਪਲਕ ਵੀ ਖਾ ਪੀ ਕੇ ਤੇ
ਨਿਆਣਿਆਂ ਨੇ ਕਹਿਣਾ ਮੇਰਾ ਡੱਬਾ ਭਰ ਕੇ ਸਕੂਲੇ ਭੇਜ ਦਿੰਦੇ।
ਆਹੋ, ਸਕੂਲ ਛੁੱਟੀ ਆ। ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਜੀ ਫੇਰ ਤੁਹਾਨੂੰ, ਬਣੇ ਰਹੀਓ ਸਾਡੇ VLOG ਦੇ ਨਾਲ। ਟਾਈਮ ਹੋ ਗਿਆ 7 ਤੇ ਆਪਾਂ ਆ ਗਏ ਘਰੇ ਦੁਕਾਨ ਵਧਾ ਕੇ, ਕਿਉਂਕਿ ਖੁਸ਼ਖਬਰੀ ਆਈ ਹੈ ਜੀ, ਕਹਿੰਦੇ ਸੀਜ਼ ਫਾਇਰ ਕਰਤਾ ਪਾਕਿਸਤਾਨ ਨੇ ਤੇ ਇਹਨਾਂ ਦਾ ਸਮਝੌਤਾ ਹੋ ਗਿਆ ਹੁਣ ਜੀ। ਦੇਖੋ ਕੀ ਬਣਦਾ ਅੱਗੇ ਹੁਣ, ਪਰ ਇਹ ਆ ਵੀ ਅੱਜ ਡਰੋਨ ਨਾਲ ਹਮਲੇ ਹੁਮਲੇ ਵਾਲਾ ਕੰਮ ਨਹੀਂ ਹੋਊਗਾ, ਬੰਦਾ ਆਰਾਮ ਨਾਲ ਸੌਊਗਾ। ਆਹ ਬੰਦ ਕਰ।
और अपने संयुक्त राज्य अमेरिका द्वारा मध्यस्थता की गई।
ਆਪੇ ਚੱਲ ਪਿਆ। ਤੇ ਹਰਮਨ ਨੂੰ ਫੋਨ ਲਾਉਣ ਲੱਗੀ।
ਹਰਮਨ ਦੱਸਣ ਲੱਗੀ ਆ।
ਲਓ ਜੀ, ਇੱਧਰ ਸਿਲਾਈ ਦਾ ਕੰਮ ਚੱਲਦਾ ਪਿਆ ਆ।
ਹੋਰ ਕੀ, ਅੱਜ ਤੇ ਬਣਿਆ ਨਹੀਂ ਸਾਡੇ ਕੋਲ।
ਚੱਲ ਕੋਈ ਗੱਲ ਨਹੀਂ, ਅੱਜ VLOG ਬਣਿਆ ਨਹੀਂ। ਅੱਜ ਪਤਾ ਕੀ ਗੱਲ ਆ, ਖਬਰਾਂ ਦੇਖਦੇ ਰਹੇ ਆ ਇਸੇ ਚੱਕਰ ਦੇ ਵਿੱਚ।
ਸਿਰ ਬਹੁਤ ਦੁਖਦਾ ਸੀ।
ਇਸੇ ਚੱਕਰ 'ਚ VLOG ਬਣਾਇਆ ਹੀ ਨਹੀਂ। ਚਲੋ ਠੀਕ ਆ ਜੀ, ਬਣੇ ਰਹੀਓ VLOG ਨਾਲ, ਜਿੰਨਾ ਵੀ ਬਣਿਆ ਜੋ ਓਨਾ ਹੀ ਸਹੀ।
Hello, hello, hello.
ਇਹਦੀ ਆਵਾਜ਼ ਨਹੀਂ ਆ ਰਹੀ, ਕੱਟ ਕੇ ਦੁਬਾਰਾ ਲਾ, ਕੱਟ ਕੇ ਦੁਬਾਰਾ ਲਾ। ਇੱਧਰ ਲੱਗੇ ਆ ਜੀ ਖਾਣ ਹੁਣ ਰੋਟੀ। ਲਓ ਜੀ, ਇੱਧਰ ਮੰਮੀ ਤੇ ਮਨਪ੍ਰੀਤ ਖਾਣ ਡਏ ਆ। ਪਲਕ ਨੇ ਖਾਂਦੀ ਪਈ ਆ।
ਖਾਂਦੀ ਪਈ ਇੱਧਰ।
ਲਓ ਜੀ, ਇਹ ਵੀ ਇੱਧਰ ਖਾ ਰਹੀ ਆ। ਤੇ ਅੱਜ ਅਸੀਂ VLOG ਵਲੂਗ ਤਾਂ ਬਿਲਕੁਲ ਨਹੀਂ ਬਣਾਇਆ ਹੈਗਾ, ਕਿਉਂਕਿ ਸਾਰੀ ਦਿਹਾੜੀ ਲੜਾਈਆਂ ਝਗੜੇ, ਨਿਊਜ਼ ਦੇਖਦੇ ਰਹੇ, VLOG ਦਾ ਕੋਈ ਦਿਮਾਗ 'ਚ ਵੀ ਨਹੀਂ ਰਿਹਾ। ਤੇ ਹਾਂ, ਕੱਲ ਤੋਂ ਰੈਗੂਲਰ VLOG ਹੁਣ ਦੁਬਾਰਾ ਫੇਰ ਬਣੇਗਾ।
ਕੱਲ ਤੋਂ ਬਣਾਵਾਂਗੇ।
ਬਣਨਾ ਤਾਂ ਅੱਜ ਵੀ ਸੀਗਾ, ਪਰ ਅੱਜ ਦਿਮਾਗ 'ਚ ਹੀ ਨਹੀਂ ਰਿਹਾ ਹੈਗਾ। ਬਸ ਉਹ ਝਗੜੇ ਦੀਆਂ, ਰਾਤ ਦੇ ਜਿਹੜੇ ਬੜੇ ਧਮਾਕੇ ਧਮੁਕੇ ਜਿਹੇ ਹੋਏ ਸੀਗੇ, ਉਹ ਜਿੱਥੇ ਕਈ ਰਿਸ਼ਤੇਦਾਰ ਸੀਗੇ ਆਪਣੇ, ਜਿਨ੍ਹਾਂ ਦੇ ਉਹ ਬਾਗਬਾਨ ਦੇ ਡਿੱਗੀਆਂ ਖੇਤਾਂ 'ਚ, ਖੂਤਾਂ 'ਚ, ਫਿਰ ਉਹ ਸਾਰਿਆਂ ਦਾ ਫੋਨ ਫੂਨ ਆਇਆ, ਉਹਦੇ ਚੱਕਰ 'ਚ ਫਿਰ ਬਸ ਇਸੇ ਚੱਕਰ 'ਚ ਰਹਿ ਗਿਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ।
ਚਾਵਲ।
ਹੋਰ ਜੀ। ਲਓ ਜੀ, ਅਸੀਂ ਆ ਗਏ ਹਾਂ ਕੋਠੇ ਤੇ ਫੇਰ, ਤੇ ਇੱਧਰ ਦੇਖੋ ਜੀ, ਹਜੇ ਸਾਡੇ ਬਲੈਕ ਆਊਟ ਤਾਂ ਨਹੀਂ ਕੀਤਾ ਇਹਨਾਂ ਨੇ, ਔਰ ਪਤਾ ਲੱਗਾ ਜੀ ਖਬਰਾਂ ਦੇ ਵਿੱਚ ਵੀ ਪਾਕਿਸਤਾਨ ਨੇ ਫੇਰ ਦੁਬਾਰਾ ਤੋਂ ਉਹੀ ਹਰਕਤ ਕਰ ਦਿੱਤੀ ਆ, ਬਾਰਡਰ ਤੇ ਫੇਰ ਗੋਲਾਬਾਰੀ ਸ਼ੁਰੂ ਹੋ ਗਈ ਆ। ਤੇ ਅਸੀਂ ਸਾਰੇ ਜਣੇ ਥੱਲੇ ਬੱਤੀਆਂ ਬੱਤੀਆਂ ਬੰਦ ਕਰਕੇ ਆ ਗਏ ਆ ਉੱਪਰ, ਪਰ ਅਜੇ ਸਾਡੇ ਸ਼ਹਿਰ 'ਚ ਬੱਤੀ ਨਹੀਂ ਗਈ ਹੈਗੀ। ਕੁਝ ਸ਼ਹਿਰਾਂ 'ਚ ਬਲੈਕ ਆਊਟ ਹੋ ਚੁੱਕਾ ਆ ਤੇ ਕਿਤੇ ਕਿਤੇ ਦੇਖੋ ਬੱਤੀਆਂ ਜਗ ਰਹੀਆਂ, ਹਜੇ ਚੱਲ ਜਾਣੀ ਬੱਤੀ ਆਪਣੇ ਵੀ ਹੌਲੀ ਹੌਲੀ। ਤੇ ਅਸੀਂ ਚਲੋ ਸੁੱਖ ਦਾ ਸਾਹ ਲਿਆ ਜੀ ਸਾਰਿਆਂ ਨੇ ਵੀ ਚਲੋ ਇਹ ਖਤਮ ਹੋ ਗਿਆ ਕੰਮ, ਪਰ ਕਹਿੰਦੇ ਵੀ ਉਹ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਸਕਦਾ ਪਾਕਿਸਤਾਨ। ਤੇ ਚਲੋ ਠੀਕ ਆ ਜੀ, ਹੁਣ ਕੋਠੇ ਤੇ ਜ਼ਿਆਦਾ ਵੀਡੀਓ ਨਹੀਂ ਬਣਾਉਣੀ ਹੈਗੀ ਕਿਉਂਕਿ ਇਹਦੀ ਫਲੈਸ਼ ਜਗਾ ਕੇ ਬਣਾਉਣੀ ਪੈਂਦੀ ਆ। ਤੇ ਚਲੋ ਮਿਲਦੇ ਆਂ ਜੀ ਥੱਲੇ ਜਾ ਕੇ, ਫਿਰ ਦੇਖਦੇ ਆਂ ਜੀ, ਕਰਦੇ ਆਂ ਬਲੌਗ the and ਫਿਰ। ਲਓ ਜੀ, ਇੱਧਰ ਖਾ ਰਹੀ ਆ ਜੀ ਪਲਕ ਹੁਣ ਦਵਾਈ। ਕਿੱਦਾਂ, ਇਹਨੂੰ ਫਰਕ ਪਿਆ ਕਿ ਨਹੀਂ ਕੁਛ?
ਏਦਾਂ ਹੀ ਆ ਕੋਲ।
ਹਾਂ ਹਾਂ, ਤੇ ਚਲੋ ਠੀਕ ਆ ਜੀ, ਅੱਜ ਜਿੱਦਾਂ ਦਾ ਵੀ ਬਲੌਗ ਬਣਿਆ ਨਿੱਕਾ ਜਿਹਾ ਜੀ, ਕਰੋ ਜੀ ਬਲੌਗ the and.
ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ੍ਹ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.